ਆਮ ਲੋਕ, ਜਿਹੜਾ ਨੀਡਡ ਲੋਕ ਨੇ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦੀਆਂ ਛੱਤਾਂ ਬਰਸਾਤਾਂ ਵਿੱਚ ਚੋਂਦੀਆਂ ਸੀ, ਅੱਜ ਉਹਨਾਂ ਦੇ ਪੱਕੇ ਘਰ ਬਣਨਗੇ। ਅੱਜ ਚਨਾਰਥਲ ਕਲਾਂ ਪਿੰਡ ਵਿੱਚ ਆ ਕੇ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ 96 ਜਿਹੜੇ ਕੱਚੇ ਮਕਾਨ ਸੀ ਜਿਨ੍ਹਾਂ ਦੇ, ਉਹਨਾਂ ਨੂੰ ਪੱਕੇ ਬਣਾ ਕੇ ਦੇ ਰਹੇ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ, ਔਰ ਬਹੁਤ ਵੱਡਾ ਖੁਸ਼ੀ ਦਾ ਮਕਾਮ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦਾ ਸ਼ੇਰ ਪਾ ਕੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਸੀ, ਸਭ ਨੂੰ ਪੱਕੇ ਅੱਜ ਕਰਕੇ ਦੇ ਰਹੇ ਨੇ। ਮੈਂ ਸਮਝਦਾ ਇਹ ਤੋਂ ਵੱਡੀ ਖੁਸ਼ੀ ਨਹੀਂ ਹੋ ਸਕਦੀ, ਜਦੋਂ ਆਮ ਲੋਕ, ਜਿਹੜਾ ਨੀਡਡ ਲੋਕ ਨੇ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦੀਆਂ ਛੱਤਾਂ ਬਰਸਾਤਾਂ ਵਿੱਚ ਚੋਂਦੀਆਂ ਸੀ, ਅੱਜ ਉਹਨਾਂ ਦੇ ਪੱਕੇ ਘਰ ਬਣਨਗੇ। ਉਹ ਤੋਂ ਵੱਡੀ ਖੁਸ਼ੀ ਮੈਂ ਸਮਝਦਾ ਹੋਰ ਕੋਈ ਨਹੀਂ ਹੋ ਸਕਦੀ। ਅਸੀਂ ਸਾਰੇ, ਮੇਰੇ ਨਾਲ ਏਡੀ ਸਾਹਿਬ, ਬੀਡੀਓ ਸਾਹਿਬ, ਸਾਡੇ ਲੀਡਰ ਸਾਹਿਬਾਨ, ਸਾਰੇ ਇਸ ਗੱਲ ਦੀ ਖੁਸ਼ੀ 'ਚ ਫਖਰ ਮਹਿਸੂਸ ਕਰ ਰਹੇ ਹੋ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਪਹਿਲੀ ਵਾਰ ਹੈ 14 ਸਾਲ ਦੇ ਵਿੱਚ, ਕਹਿੰਦੇ 12 ਸਾਲ ਬਾਅਦ ਰੂੜੀ ਨੂੰ ਭਾਗ ਲੱਗ ਜਾਂਦੇ, ਲੇਕਿਨ 14 ਸਾਲ ਤੱਕ ਇਹ ਲੋਕ ਉਡੀਕਦੇ ਨੇ ਕਿ ਸਾਡੀ ਕਦੋਂ ਵਾਰੀ ਆਊਗੀ। ਅੱਜ ਟੋਟਲੀ ਜਿੰਨੇ ਵੀ ਮਕਾਨ ਪਿੰਡ ਦੇ ਵਿੱਚ ਲਿਸਟ ਹੈਗੇ, ਸਾਰਿਆਂ ਦੇ ਮਕਾਨ ਫਾਈਨਲ ਅੱਜ ਹੋ ਗਏ ਤੇ ਇਹ ਪੱਕੇ ਘਰ ਬਣਨਗੇ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।